ਭਾਈ ਅਜੇ ਸਰਪੱਤ ਨੇ ਮਤਮਸਲੇ ਬਿਤਾਜੀ ਤੇ ਆਏ ਨੇ ਇਹ ਏਜੰਡਾ ਸੀ ਤੇ ਕੀ ਕੀਤਾ ਗਿਆ ਜੀ ਅੱਜ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਇੱਕ ਪਾਰਟੀ ਰਾਜਨੀਤਿਕ ਪਾਰਟੀ ਬਣਾਏਗੀ ਪੰਜਾਬ ਦੇ ਵਿੱਚ ਭਾਈ ਅਮਰਤਪਾਲ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਉਹਦੀ ਹਲਕਾ ਤਰਨਤਾਰਨ ਦੀ ਅੱਜ ਮੀਟਿੰਗ ਕੀਤੀ ਗਈ ਜਿਹਦੇ ਵਿੱਚ ਚਾਰ ਵਿਧਾਨ ਸਭਾ ਹਲਕੇ ਪਿੰਦੇ ਕਿਨੇ ਮੈਂਬਰ ਆ ਗਏ ਜਿਹਦੇ ਨਾਲ ਕਿ ਪਨਾ ਲਾਏਗੇ ਜੀ ਅੱਜ 5 ਮੈਂਬਰ ਜਿਹੜੇ ਆ ਤਰਨਤਾਰਨ ਜ਼ਿਲ੍ਹੇ ਦੇ ਲਾਏ ਗਏ ਆ ਜਿਨ੍ਹਾਂ ਵਿੱਚ ਦਾਸ ਨੂੰ ਹਲਕਾ ਪੱਟੀ ਲੋਕ ਸੇਵਾ ਦਾ ਅਰਥਾ ਪਿਆ ਗਿਆ ਮੈਂ ਗੁਰੂ ਅਰਜਨ ਦੇ ਪਾਤਸ਼ਾਹੀ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਉਹਨਾਂ ਨੇ ਇਹ ਸੇਵਾ ਦਾ ਮੌਕਾ ਇਹ ਪੰਥ ਦੀ ਕੌਮ ਦੀ ਪੰਜਾਬ ਬਚਾਉਣ ਲਈ ਸੇਵਾ ਦਾ ਮੌਕਾ ਦਿੱਤਾ ਉਸ ਤੋਂ ਬਾਅਦ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੱਟੀ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਹੋਰ ਕਿੰਨਾ ਹਲਕਾ ਤੇ ਕਿਹੜੇ ਜਿਹੜੇ ਵੀਰ ਉਹ ਉਹਨਾਂ ਨੂੰ ਥਾਪਿਆ ਗਿਆ ਹਲਕਾ ਖਿੰਮ ਕਰਨ ਤੋਂ ਭਾਈ ਰਜਿੰਦਰ ਸਿੰਘ ਹਲਕਾ ਕੜੂਰ ਸਾਹਿਬ ਤੋਂ ਕੋਲ ਦਮਨਦੀਪ ਸਿੰਘ ਤਰਨਤਾਰਨ ਤੋਂ ਬੇਬੀ ਮਨਜੀਤ ਕੌਰ ਜੀ ਸਾਡੀ ਭੈਣ ਜੀ ਜੋ ਭਾਈ ਗੁਰਪ੍ਰੀਤ ਸਿੰਘ ਜੀ ਦੇ ਘਰ ਵਾਲੀ ਨੇ ਤੇ ਇੱਕ ਪ੍ਰਿੰਸ ਕੁਮਾਰ ਜੀ ਤਰਨਤਾਰਨ ਤੋਂ ਉਹਨਾਂ ਨੂੰ ਲਾਇਆ ਗਿਆ ਨਗਰ ਕੌਂਸਲਿੰਗ ਦੀਆਂ ਜਿਹੜੀਆਂ ਤਰਨਤਾਰਨੀਆਂ ਚੋਣਾਂ ਹੋਣ ਜਾ ਰਹੀਆਂ ਨੇ ਕੀ ਤੁਹਾਡੀ ਪਾਰਟੀ ਵੱਲੋਂ ਉੱਥੇ ਉਮੀਦਵਾਰ ਖੜੇ ਕੀਤੇ ਜਾਣਗੇ ਉਹਦੇ ਲਈ ਅਸੀਂ ਆਪ ਦੇ ਪਾਰਟੀ ਫਲੇਫਾਰਮ ਤੇ ਵਿਚਾਰ ਕਰਾਂਗੇ ਜਿਹਦੇ ਵਿੱਚ ਸਾਰਾ ਢਾਂਚਾ ਜਦੋਂ ਸਾਡਾ ਤਿਆਰ ਹੋ ਜਾਊਗਾ ਉਹਦੇ ਵਿੱਚ ਵਿਚਾਰ ਕਰਕੇ ਜੇ ਸਾਨੂੰ ਲੱਗਦਾ ਹੈ ਕਿ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਜ਼ਰੂਰ ਲੜੀ ਜਾਊਗੀ ਕਿਉਂਕਿ ਇਹ ਸਲਾਹ ਤੋਂ ਬਿਨਾ ਕੋਈ ਫੈਸਲਾ ਨਹੀਂ ਹੋ ਸਕਦਾ। ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਦੇ ਵੱਲੋਂ ਗੈਰ ਸਿੱਖਾਂ ਨੂੰ ਵੀ ਮੈਂਬਰਸ਼ਿਪ ਦਿੱਤੀ ਜਾਵੇਗੀ। ਬਿਲਕੁਲ ਜੀ। ਜਿਹੜੀ ਇਹ ਦੂਜੀਆਂ ਸਰਕਾਰਾਂ ਜਿਹ ਦੂਜੀਆਂ ਪਾਰਟੀਆਂ ਅਕਾਲੀ ਦਲ ਵਾਰਿਸ ਪੰਜਾਬ ਤੇ ਦੋਸ਼ ਲਾਉਂਦੀਆਂ ਵੀ ਇਹ ਸਿਰਫ ਸਿੱਖਾਂ ਦੀ ਪਾਰਟੀ ਆ। ਪਰ ਇਦਾਂ ਨਹੀਂ ਹੋਊਗਾ। ਇਹ ਸਮੁੱਚੇ ਪੰਜਾਬ ਨੂੰ ਬਚਾਉਣ ਵਾਸਤੇ ਪਾਰਟੀ ਬਣਾਈ ਗਈ ਆ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਧਰਮ ਮਨ ਜਾਤੀਆਂ ਉਹਨਾਂ ਨੂੰ ਇਹਦੇ ਵਿੱਚ ਬੰਦਾ ਮਾਨ ਸਨਮਾਨ ਦਿੱਤਾ ਜਾਊਗਾ। ਇਹਦੀ ਗੱਲ ਕਰਦੇ ਫਿਰ ਵੀ ਇਲੈਕਸ਼ਨ ਦੇ ਗੜੀ ਜਾ ਸਕਦੀ ਆ। ਇਲੈਕਸ਼ਨ ਆਣੇ ਫਿਰ ਤੁਹਾਡੀ ਪਾਰਟੀ ਦੇ ਏਜੰਡੇ ਕੀ ਹੋਣਗੇ ਏਜੰਡੇ ਸਾਡੇ ਸਾਡੇ ਏਜੰਡੇ ਮੁੱਖ ਜੰਡੇ ਜਿਹੜੇ ਪੰਜਾਬ ਬਚਾਉਣ ਦਾ ਕਿਉਂਕਿ ਪੰਜਾਬ ਬਚਾਉਣ ਲਈ ਜੇ ਤੁਰਾਂਗੇ ਉਹਦੇ ਵਿੱਚ ਪਾਣੀਆਂ ਦਾ ਮਸਲਾ ਵੀ ਆ ਉਹਦੇ ਵਿੱਚ ਚੰਡੀਗੜ੍ਹ ਨੂੰ ਬਚਾਉਣ ਦਾ ਮਸਲਾ ਵੀ ਆ ਸਭ ਤੋਂ ਵੱਡਾ ਮਸਲਾ ਜਿਹੜਾ ਇੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਉਹਦੇ ਵਿੱਚੋਂ ਨੌਜਵਾਨੀ ਨੂੰ ਕੱਢਣ ਲਈ ਉਹ ਨਸ਼ੇ ਜ਼ਰੂਰ ਬੰਦ ਕਰ ਲਈ ਉਹਦੇ ਲਈ ਅਸੀਂ ਇਹ ਮੁੱਖ ਏਜੰਡੇ ਲੈ ਕੇ ਸੰਗਤ ਦੇ ਵਿੱਚ ਜਾਵਾਂਗੇ ਹਰ ਪਾਰਟੀ ਜਦੋਂ ਵੀ ਆਉਂਦੀ ਹੈ ਉਹ ਇਹੋ ਗੱਲ ਕਰਦੀ ਹੈ ਕੋਈ ਪਾਰਟੀ ਕਹਿੰਦੀ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਕੋਈ ਪਾਰਟੀ ਕਹਿੰਦੀ ਆ ਪੰਜਾਬ ਨੂੰ ਹਿੱਤਾ ਦਾ ਬਣਾਉਣਾ ਤੁਸੀਂ ਵੀ ਕਹਿ ਰਹੇ ਹੋ ਪੰਜਾਬ ਨੂੰ ਬਚਾਉਣ ਵਾਸਤੇ ਇਹ ਪਾਰਟੀ ਜਿਹੜੀ ਆ ਹੋਂ ਦੇ ਵਿੱਚ ਆਈ ਆ ਆਖਰ ਪੰਜਾਬ ਨੂੰ ਹੋਇਆ ਕੀ ਵੇਖੋ ਜੀ ਜਿਹੜਾ ਵੀ ਅੱਜ ਤੱਕ ਪਾਰਟੀ ਰਾਜਨੀਤਿਕ ਧੜਾ ਲੈ ਕੇ ਆਇਆ ਉਹਨਾਂ ਨੇ ਸਿਰਫ ਪੰਜਾਬ ਨੂੰ ਖਾਂਦ ਲੁੱਟਣ ਦਾ ਹੀ ਕੰਮ ਕੀਤਾ ਸਾਡੀ ਪਾਰਟੀ ਜਿਹੜੀ ਗੁਰੂ ਮਾਰ ਦੀ ਹਰਜੋਰੀ ਜਦੇ ਵਿੱਚ ਬਹਿ ਕੇ ਅਰਦਾਸ ਬੇਨਤੀ ਕਰਕੇ ਪਾਰਟੀ ਦਾ ਐਲਾਨ ਕੀਤਾ ਗਿਆ ਤੇ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਮੁਤਾਬਕ ਜੋ ਪੰਜਾਬ ਨੂੰ ਬਚਾਉਣ ਲਈ ਜਿਹੜੇ ਏਜੰਡੇ ਨੂੰ ਲੈ ਕੇ ਚੱਲੇ ਆ ਉਹਨੂੰ ਪੂਰਾ ਕਰਾਂਗੇ ਜ਼ਰੂਰ ਪੂਰਾ ਕਰਾਂਗੇ ਜਿਹੜੀ ਮੈਂਬਰਸ਼ਿਪ ਤੁਸੀਂ ਹੁਣ ਨਵੀਂ ਲੈ ਰਹੇ ਹੋ ਭਈ ਕੀਤੀ ਰੱਖੀ ਗਈ ਹੈ ਕੋਈ ਪੈਸਾ ਵੀ ਰੱਖਿਆ ਗਿਆ ਵੀ ਜਿਹੜਾ ਮੈਂਬਰ ਜਨੇ ਆਉਣਾ ਪਾਰਟੀ ਫੰਡ ਦੀ ਵੀ ਕੋਈ ਰੱਖਿਆ ਗਿਆ ਨਹੀਂ ਪਾਰਟੀ ਫੰਡ ਦੇ ਵਿੱਚ ਉਹ ਜਿੱਦਾਂ ਦੂਜੀਆਂ ਪਾਰਟੀਆਂ ਦਾ 2-4 ਰੁਪਏ ਪਰਚੀ ਦੇ ਹੁੰਦੇ ਆ ਉਹਦੇ ਮੁਤਾਬਕ ਅਸੀਂ ਜਿਹੜਾ ਉਹ ਜ਼ਰੂਰ ਰੱਖਿਆ ਤੇ ਜਿਹੜੀ ਭਰਤੀ ਆ ਵੱਧ ਤੋਂ ਵੱਧ ਜਿਹੜੀ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਆ ਹਰ ਤਬਕੇ ਨੂੰ ਅਪੀਲ ਕਰਦੇ ਆ ਭਾਵੇਂ ਸਿੱਖ Hindu ਮੁਸਲਮਾਨ ਕੋਈ ਵੀ ਆ ਕਿਉਂਕਿ